ਭੋਜੇ ਮਾਜਰੇ ਨੇੜੇ ਪੁਲ ਦੇ ਬਿਲਕੁਲ ਕਾਰ ਸਵਾਰ ਕਾਰ ਚਾਲਕ ਵੱਲੋਂ ਮੋਟਰਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਇੱਕ ਟਾਹਲੀ ਦੇ ਨਾਲ ਕਾਰ ਵਰਨਾ ਕਾਰ ਦੇ ਟਕਰਾਉਣ ਨਾਲ ਕਾਰ ਦਾ ਕਾਫੀ ਨੁਕਸਾਨ ਹੋਇਆ। ਟੋਟਲ ਇਹਦਾ ਇੰਜਣ ਵਾਲਾ ਇਹ ਬਿਲਕੁਲ ਨਸ਼ਟ ਹੋ ਚੁੱਕਿਆ ਹੈ। ਕਾਫੀ ਨੁਕਸਾਨ ਕਾਰ ਦਾ ਹੋਇਆ ਹੈ। ਤੁਹਾਨੂੰ- ਇਸ ਉਹਨਾਂ ਨੂੰ ਚਮਕੌਰ ਸਾਹਿਬ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਖਤਰੇ ਤੋਂ ਬਾਹਰ ਦੱਸਿਆ ਗਿਆ ਤੇ ਇੱਕ ਡਰਾਈਵਰ ਬਿਲਕੁਲ ਖਤਰੇ ਤੋਂ ਬਾਹਰ ਸੀ ਤੇ ਉਹਨੇ ਦੱਸਿਆ ਕਿ ਉਹ ਆਪਣੇ ਇੱਕ ਰਿਸ਼ਤੇਦਾਰ ਨੂੰ ਭੋਜੇ, ਜੋ ਕਿ ਭੋਜੇ ਮਾਜਰੇ ਪੁਲ ਦੇ ਕੋਲ ਜਾਂ ਛ- ਜਾ ਰਹੇ ਸੀ ਛੱਡਣ ਰੋਪੜ ਤੋਂ ਲੁਧਿਆਣੇ, ਤਾਂ ਭੋਜੇ ਮਾਜਰੇ ਪੁਲ ਕੋਲ ਇੱਕ ਮੋਟਰਸਾਈਕਲ ਜੋ ਸਾਹਮਣੇ ਭੋਜੇ ਮਾਜਰੇ ਪੁਲ ਤੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਭੋਜੇ ਮਾਜਰੇ ਪੁਲ ਦੇ ਉੱਤੇ ਜਿਸ ਤਰ੍ਹਾਂ ਮੋਟਰਸਾਈਕਲ ਆ ਰਿਹਾ, ਉਸ ਤਰ੍ਹਾਂ ਬਿਨਾਂ ਦੇਖੇ ਉਹਨਾਂ ਵੱਲੋਂ ਸੜਕ ਤੇ ਮੋਟਰਸਾਈਕਲ ਚੜ੍ਹਾ ਦਿੱਤਾ ਗਿਆ। ਇਸ ਤਰ੍ਹਾਂ ਚੜ੍ਹਾਉਣ ਦੇ ਨਾਲ ਇਹ ਸਾਹਮਣੇ ਤੋਂ ਤੇਜ਼ ਰਫ- ਆ ਰਹੀ ਸੀ ਤੇ ਜਦੋਂ ਉਹਨਾਂ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਬਚਾਉਂਦੇ ਹੋਏ ਇਹ ਕਾਰ ਇੱਥੇ ਟਾਹਲੀ ਦੇ ਨਾਲ ਟਕਰਾ ਗਈ। ਇਹ ਪੀਵੀ ਬਾਰਾਂ ਏ ਐਚ ਸਤਾਹਠ ਛਿਆਸੀ ਗੱਡੀ ਹੈ, ਜੋ ਕਿ ਰੋਪੜ ਦੇ ਨਾਲ ਲੱਗਦੇ ਪਿੰਡ ਦੀ ਵਰਨਾ ਕਾਰ ਹੈ ਤੇ ਡਰਾਈਵਰ ਨੇ ਦੱਸਿਆ ਕਿ ਉਹ ਆਪਣੇ ਇੱਕ ਰਿਸ਼ਤੇਦਾਰ ਨੂੰ ਛੱਡਣ ਦੇ ਲਈ ਜਾ ਰਹੇ ਸਨ ਤੇ ਉਹਨਾਂ ਦਾ ਇਹ ਹਾਦਸਾ ਰਾਸਤੇ ਦੇ ਵਿੱਚ ਹੋਇਆ ਹੈ ਤੇ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਦੱਸਿਆ ਕਿ ਇੱਕ ਜਿਹੜੀ ਨਾਲ ਲੜਕੀ ਸੀ, ਰਿਸ਼ਤੇਦਾਰ ਸੀ, ਉਸਦੀ ਬਾਂਹ ਫ੍ਰੈਕਚਰ ਹੈ ਤੇ ਡਰਾਈਵਰ ਖਤਰੇ ਤੋਂ ਬਾਹਰ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਹਾਦਸਾ ਚਮਕੌਰ ਸਾਹਿਬ ਦੇ ਰੋਪੜ ਮਾਰਗ ਭੋਜੇ ਮਾਜਰੇ ਪੁਲ ਦੇ ਲਾਗੇ ਹੋਇਆ ਹੈ। ਹਾਦਸਾ ਹੋਣ ਦੇ ਨਾਲ ਦੇਖ ਸਕਦੇ ਹੋ, ਇਹ ਸੜਕ ਪਹਿਲਾਂ ਟੁੱਟੀ ਹੋਈ ਸੀ, ਹੁਣ ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ। ਜਦੋਂ ਇਹ ਸੜਕ ਬਣ ਗਈ ਹੈ ਤੇ ਇਹਦੇ ਤੇ ਤੇਜ਼ ਰਫ਼ਤਾਰ ਮੋਟਰਸਾਈਕਲ ਬਿਨਾਂ ਦੇਖੇ ਜਾਂ ਵੱਡੇ ਟੂ ਵੀਲਰ ਬਿਨਾਂ ਲਾਈਟ ਤੋਂ, ਦੇਖ ਸਕਦੇ ਹੋ, ਸਕੂਟਰੀ ਤੇ ਚੜ੍ਹਾ ਲਿਆ। ਸਾਹਮਣੇ ਤੋਂ ਤੇਜ਼ ਰਫ਼ਤਾਰ ਕਾਰ ਆਉਂਦੀ ਹੈ, ਕਿਸੇ ਨੇ ਉਹਨਾਂ ਵੱਲ ਨਹੀਂ ਦੇਖਿਆ, ਇਹਦੇ ਆਉਣ ਦੇ ਨਾਲ ਇਹ ਹਾਦਸਾ ਹੋਇਆ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਹ ਵਰਨਾ ਕਾਰ ਦਾ ਕਾਫੀ ਨੁਕਸਾਨ ਹੋਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਖਤਰੇ ਤੋਂ ਬਾਹਰ ਦੱਸਿਆ ਤੇ ਲੜਕੀ ਨੂੰ, ਜਿਸ ਦੀ ਬਾਂਹ ਫ੍ਰੈਕਚਰ ਹੈ, ਉਸ ਨੂੰ ਟ੍ਰੀਟਮੈਂਟ ਲਈ ਅੱਗੇ ਰੈਫਰ ਕੀਤਾ। ਦੇਖ ਸਕਦੇ ਹੋ ਵਰਨਾ ਕਾਰ, ਇਹ ਕਾਰ ਲਾਈਵ ਤਸਵੀਰਾਂ ਦੇਖ ਸਕਦੇ ਹੋ। ਵਰਨਾ ਕਾਰ ਦੇ ਨਾਲ ਹਾਦਸਾ ਹੋਇਆ, ਜਿੱਥੇ ਕਿ ਨੁਕਸਾਨ ਕਾਰ ਦਾ ਬੁਰੀ ਤਰ੍ਹਾਂ ਟੋਟਲ ਲਾਸਟ ਹੋ ਚੁੱਕੀ ਹੈ ਤੇ ਡਰਾਈਵਰ ਨੇ ਦੱਸਿਆ ਕਿ ਉਹ ਖਤਰੇ ਤੋਂ ਬਾਹਰ ਹਨ, ਪਰੰਤੂ ਉਹਨਾਂ ਦੇ ਗੱਡੀ ਦਾ ਕਾਫੀ ਨੁਕਸਾਨ ਹੋਇਆ।